ਕਾਂਗਰਸ ਪਾਰਟੀ ਨੇ ਪੰਜਾਬ 'ਚ ਚੌਦਾਂ ਦਸੰਬਰ ਨੂੰ ਹੋਣ ਵਾਲੀਆਂ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਸੰਬੰਧੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਵੀ ਪਹੁੰਚ ਕੀਤੀ ਹੈ। ਇਹ ਪਟੀਸ਼ਨ ਸੀਨੀਅਰ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਾਇਰ ਕੀਤੀ ਗਈ ਸੀ। ਉਹਨਾਂ ਨੇ ਚੋਣਾਂ ਲਈ ਨਾਮਜ਼ਦਗੀ ਦੀ ਮਿਤੀ ਵਧਾਉਣ ਦੀ ਮੰਗ ਕੀਤੀ। ਇਸ ਮਾਮਲੇ ਦੀ ਸੁਣਵਾਈ ਅੱਠ ਦਸੰਬਰ ਨੂੰ ਹੋਵੇਗੀ। ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਸੰਬੰਧ ਵਿੱਚ ਪਹਿਲਾਂ ਵੀ ਪਟੀਸ਼ਨਾਂ ਦਾਇਰ ਕੀਤੀਆਂ ਜਾ ਚੁੱਕੀਆਂ ਨੇ। ਰਿਪੋਰਟਾਂ ਅਨੁਸਾਰ ਚਾਰ ਤਰੀਕ ਚੋਣ ਨਾਮਜ਼ਦਗੀਆਂ ਦੀ ਆਖਰੀ ਮਿਤੀ ਸੀ। ਹਾਲਾਂਕਿ ਕਈ ਥਾਵਾਂ ਤੇ ਨਾਮਜ਼ਦਗੀ ਪ੍ਰਕਿਰਿਆ ਵਿੱਚ ਮੁਸ਼ਕਲਾਂ ਵੀ ਆਈਆਂ। ਵਿਰੋਧੀ ਪਾਰਟੀਆਂ ਦੇ ਮੈਂਬਰਾਂ ਨੂੰ ਦਸਤਾਵੇਜ਼ ਦਾਖਲ ਕਰਨ ਤੋਂ ਰੋਕਿਆ ਗਿਆ ਤੇ ਕਈ ਥਾਵਾਂ ਤੇ ਨਾਮਜ਼ਦਗੀ ਕੇਂਦਰਾਂ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਲਾਪਰਵਾਹੀ ਨਾਲ ਕੰਮ ਕਰਨ ਵਾਲੇ ਪੁਲਿਸ ਅਧਿਕਾਰੀਆਂ ਵਿਰੁੱਧ ਵੀ ਕਾਰਵਾਈ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਕਈ ਹੋਰ ਮੁੱਦੇ ਵੀ ਉਠਾਏ ਗਏ। ਰਿਪੋਰਟਾਂ ਦੀ ਮੰਨੀਏ ਤਾਂ ਚਾਰ ਤਰੀਕ ਚੋਣ ਨਾਮਜ਼ਦਗੀ ਦੀ ਆਖਰੀ ਮਿਤੀ ਸੀ। ਹਾਲਾਂਕਿ ਕਈ ਥਾਵਾਂ ਤੇ ਨਾਮਜ਼ਦਗੀ ਪ੍ਰਕਿਰਿਆ ਵਿੱਚ ਮੁਸ਼ਕਲਾਂ ਦੇਖਣ ਨੂੰ ਮਿਲੀਆਂ ਨੇ। ਉਧਰ ਹੀ ਗੱਲ ਅਕਾਲੀ ਦਲ ਦੀ ਕਰੀਏ ਤਾਂ ਬੀਤੇ ਦਿਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਪੰਜਾਬ ਪੁਲਿਸ ਦੇ ਇੱਕ ਬੇਹੱਦ ਹੈਰਾਨੀਜਨਕ ਆਡੀਓ ਕਲਿੱਪ ਨੂੰ ਜਨਤਕ ਕਰਕੇ ਚੋਣਾਂ ਦੌਰਾਨ ਹੋਣ ਵਾਲੇ ਭੜਕਾਊ ਮਾਹੌਲ ਦੀ ਯੋਜਨਾ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਗਿਆ। ਇਸ ਕਥਿਤ ਵਾਇਰਲ ਆਡੀਓ ਕਲਿੱਪ ਨੇ ਸਿਆਸਤ 'ਚ ਭੂਚਾਲ ਲਿਆ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਹੈ ਕਿ ਇਸ ਮੀਟਿੰਗ ਦੌਰਾਨ ਪੰਜਾਬ ਪੁਲਿਸ ਚੋਣ ਦੌਰਾਨ ਸੁਰੱਖਿਆ ਪ੍ਰਬੰਧਾਂ ਦੇ ਨਾਲ-ਨਾਲ ਨਾਮਜ਼ਦਗੀ ਸਮੇਂ ਧੱਕੇਸ਼ਾਹੀ ਕਰਨ ਦੀ ਯੋਜਨਾ ਵੀ ਬਣਾ ਰਹੀ ਸੀ। ਇਸ ਵਾਇਰਲ ਕਥਿਤ ਆਡੀਓ ਨੂੰ ਪਟਿਆਲਾ ਪੁਲਿਸ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਸੈਂਟਰ ਦੇ ਬਾਹਰ ਹੀ ਕਾਗਜ਼ ਖੋਹਣ ਦੀ ਕਾਰਵਾਈ ਦੀ ਇਜਾਜ਼ਤ ਦਿੱਤੀ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਇਹ ਦਾਅਵਾ ਅਕਾਲੀ ਪ੍ਰਧਾਨ ਨੇ ਕੀਤਾ। ਇਸ ਤੋਂ ਬਾਅਦ ਹੁਣ ਮੁੜ ਤੋਂ ਸੁਖਬੀਰ ਬਾਦਲ ਦਾ ਆਮ ਆਦਮੀ ਪਾਰਟੀ ਤੇ ਗੁੱਸਾ ਫੁੱਟਦਾ ਨਜ਼ਰ ਆ ਰਿਹਾ ਹੈ। ਸਰਕਾਰ ਨੂੰ ਕਿਵੇਂ ਘੇਰੇ 'ਚ ਲੈਂਦੇ ਬਾਦਲ ਨਜ਼ਰ ਆਏ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਹੈ, ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।